ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਭਗਵੰਤ ਮਾਨ ਨੇ। ਭਗਵੰਤ ਮਾਨ ਜੀ, ਸਭ ਤੋਂ ਪਹਿਲਾਂ ਜਿਹੜੀ ਲਿਸਟ ਜਾਰੀ ਕੀਤੀ ਹੈਗੀ, ਉਹਦੇ 'ਚ ਤਰਜੀਹ ਤੁਸੀਂ ਵਰਕਰਾਂ ਨੂੰ ਦਿੱਤੀ ਹੈ ਇਹਦੇ 'ਚ, ਪਰ ਤੇਈ ਨਾਂ ਕਹੇ ਜਾ ਰਹੇ ਸੀ, ਤੇਈ ਨਾਂ ਕਿਉਂ ਨਹੀਂ ਆਏ?
ਤੁਸੀਂ ਪਹਿਲਾਂ ਉੱਨੀ ਨਾਲ ਸਬਰ ਕਰ ਲਓ, ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਲੜਾਂਗੇ। ਤੁਸੀਂ ਸਿਰਫ ਲਿਸਟ ਦੱਸ ਦਿਓ ਕਿ ਕਿਹਨੂੰ ਕਿਹਨੂੰ।
ਸਾਨੂੰ ਤਾਂ ਸਬਰ ਆ, ਤੁਹਾਡੇ ਬੰਦੇ ਸਬਰ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਪਾਰਟੀ ਜਿਹੜੇ ਵੀ ਫਾਈਨਲ ਕਰੂਗੀ ਉਹ ਪ੍ਰੈਸ ਦੇ ਵਿੱਚ ਦੱਸੂਗੀ। ਔਰ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਲੜਾਂਗੇ, ਹਜੇ ਸਿਰਫ ਉੱਨੀ ਕੀਤੇ ਨੇ। ਮੁੰਡੇ ਕੁੜੀਆਂ ਨੂੰ, ਪੜ੍ਹੇ ਲਿਖੇ ਮੁੰਡੇ ਕੁੜੀਆਂ ਨੂੰ ਪ੍ਰੈਫਰ ਕੀਤਾ ਗਿਆ, ਵਕੀਲ ਵੀ ਨੇ ਸੀਨੀਅਰ, ਇਹਦੇ ਵਿੱਚ ਖਿਡਾਰੀ ਵੀ ਨੇ। ਸੋ ਆਮ ਆਦਮੀ ਪਾਰਟੀ ਦਾ ਜਿਹੜਾ ਕਾਫਲਾ ਉਹ ਚ ਉਹ ਚ ਵਾਧਾ ਹਰ ਰੋਜ਼ ਹੋ ਰਿਹਾ। ਤਾਂ ਅਸੀਂ ਚਾਹਾਂਗੇ ਕਿ ਜਿਹੜੇ ਪੰਜਾਬ ਲਈ ਡੈਡੀਕੇਟਡ ਲੋਕ ਨੇ, ਜਿਹੜੇ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣ ਦੀ ਲੜਾਈ 'ਚ ਸਾਡਾ ਸਾਥ ਦੇ ਰਹੇ ਨੇ, ਉਹਨਾਂ ਨੂੰ ਅਸੀਂ ਟਿਕਟਾਂ ਦੇ।
ਸੀਨੀਅਰ ਲੀਡਰਾਂ ਸਿਰਫ ਫੂਲਕਾ ਦਾ ਨਾਂ ਆਇਆਗਾ, ਕੋਈ ਹੋਰ ਨਾਂ ਆਉਣ ਵਾਲੀਆਂ ਲਿਸਟਾਂ ਚ ਆਉਣਗੇ ਜਿਹੜੇ?
ਹਰਜੋਤ ਸਿੰਘ ਬੈਂਸ ਨੂੰ ਤੁਸੀਂ ਸੀਨੀਅਰ ਨਹੀਂ ਮੰਨਦੇ, ਜਿਹੜੇ ਜਿਹੜੇ ਫਾਊਂਡਰ ਮੈਂਬਰ ਨੇ ਪਾਰਟੀ ਦੇ? ਜਿਸ ਵੇਲੇ ਅਸੀਂ ਲੋਕ ਸਭਾ ਚੋਣ ਲੜ ਰਹੇ ਸੀ, ਉਸ ਵੇਲੇ ਪੰਜਾਬ ਦੇ ਕਨਵੀਨਰ ਸੀ, ਕਨਵੀਨਰ ਸੀ ਉਹ।
ਚਲੋ ਯੂਥ, ਉਹ ਯੂਥ ਕੈਟਾਗਰੀ ਚ ਨੇ।
ਸੋ ਇਸ ਕਰਕੇ ਸਾਡੇ ਜਿਹੜੇ ਬ੍ਰਿਗੇਡੀਅਰ ਰਾਜਕੁਮਾਰ ਹੈ, ਉਹ ਬ੍ਰਿਗੇਡੀਅਰ ਰਹੇ ਨੇ ਔਰ ਪੀਸ ਕੀਪਿੰਗ ਜਿਹੜੀ ਸ਼੍ਰੀਲੰਕਾ ਫੋਰਸ ਗਈ ਸੀ ਉਹਦੇ ਚ ਸੀ ਉਹ, ਉਹਨਾਂ ਨੂੰ ਬਲਾਚੌਰ ਤੋਂ ਟਿਕਟ ਦਿੱਤੀ ਹੈ। ਔਰ ਯੰਗ ਮੁੰਡੇ ਕੁੜੀਆਂ ਵੀ ਨੇ, ਤਾਂ ਮੈਨੂੰ ਲੱਗਦਾ ਕਿ ਬੈਲੈਂਸ ਸਾਡੀ ਇਹ ਜਿਹੜੀ ਲਿਸਟ ਹੈ।
ਇਹ ਕਿਹਾ ਜਾ ਰਿਹਾ ਕਿ ਕਿੰਗਰਾ ਨੇ ਕਿਉਂਕਿ ਇੱਕਦਮ ਵਿਰੋਧ ਕਰਤਾ, ਲਿਸਟ ਅੱਜ ਆਉਣੀ ਸੀ, ਕੁਛ ਨਾ ਇਸ ਕਰਕੇ ਡ੍ਰੌਪ ਕੀਤੇ ਗਏ ਨੇ।
ਦੇਖੋ ਜੀ, ਹਰੇਕ ਨੂੰ ਵਿਰੋਧ ਕਰਨ ਦਾ ਵੀ ਹੱਕ ਹੈ ਲੋਕਤੰਤਰ 'ਚ। ਉਹ ਆਪਣਾ ਅਸਤੀਫਾ ਦੇ ਗਏ ਨੇ, ਉਹਨਾਂ ਨੂੰ ਸ਼ਾਇਦ ਨਹੀਂ ਜਚਿਆ ਹੋਣਾ ਇਹ ਕਿ ਉਹ ਜਾਂ ਟਿਕਟ ਦੀ ਜ਼ਿਆਦਾ ਉਹਨਾਂ ਨੂੰ ਮੰਗ ਹੋਣੀ, ਟਿਕਟ ਨਹੀਂ ਮਿਲੀ ਤਾਂ ਫਿਰ ਸ਼ਾਇਦ ਉਹ ਇਨਕਲਾਬ ਨੂੰ ਛੱਡ ਗਏ।
ਛੋਟੇਪੁਰ ਦਾ ਕੀ ਕਾਰਨ ਹੈ ਕਿ ਛੋਟੇਪੁਰ ਅੱਜ ਪ੍ਰੈਸ ਕਾਨਫਰੰਸ?
ਉਹ ਕੋਈ ਪਰਸਨਲ, ਕੋਈ ਵਿਅਕਤੀਗਤ ਰੀਜ਼ਨ ਸੀਗਾ, ਅਦਰਵਾਈਜ਼ ਕੋਈ ਏਦਾਂ ਦੀ ਗੱਲ
ਕੀ ਲੱਗਦਾ ਦੂਜੀ ਲਿਸਟ ਕਦੋਂ ਤੱਕ ਆਊਗੀ?
ਨਹੀਂ। ਜਲਦੀ ਅਸੀਂ ਦੂਜੀ ਲਿਸਟ ਵੀ ਜਾਰੀ ਕਰਾਂਗੇ। ਔਰ ਸਭ ਤੋਂ ਪਹਿਲਾਂ ਅਸੀਂ ਆਮ ਆਦਮੀ ਪਾਰਟੀ ਨੇ ਇਹ ਪਹਿਲ ਕੀਤੀ ਹੈ, ਪੰਜਾਬ ਦੇ ਵਿੱਚ ਜਿਹੜੀਆਂ ਸੂਚੀ ਜਿਹੜੀ ਹੈ ਉਹ ਅਸੀਂ ਜਾਰੀ ਕੀਤੀ ਹੈ। ਇਸ ਤਰ੍ਹਾਂ
ਆਮ ਆਦਮੀ ਪਾਰਟੀ ਨਸ਼ੇ ਨੂੰ ਸਭ ਤੋਂ ਵੱਡਾ ਮੁੱਦਾ ਬਣਾ ਰਹੀ ਹੈ, ਪਰ ਸੁਖਬੀਰ ਬਾਦਲ ਨੇ ਵੀ ਕਿਹਾ, ਜਗੀਰ ਕੌਰ ਨੇ ਵੀ ਕਿਹਾ ਗਾ ਕਿ ਨਸ਼ੇ ਦੇ ਉੱਤੇ ਡੋਪ ਟੈਸਟ ਹੋਣਾ ਚਾਹੀਦਾ ਤੁਹਾਡਾ, ਔਰ ਇਸ ਮਸਲੇ
ਇਹ ਸਾਰਿਆਂ ਦਾ ਕਰੋ ਜੀ, ਮੈਂ ਤਾਂ ਕਹਿੰਦਾ ਪਾਰਲੀਮੈਂਟ ਦਾ ਵੀ ਕਰੋ। ਪਾਰਲੀਮੈਂਟ ਦੇ ਗੇਟ ਤੇ ਐਲਕੋਮੀਟਰ ਲਾਓ, ਜਿਹੜੇ ਟ੍ਰੈਫਿਕ ਪੁਲਿਸ ਵਾਲੇ ਜਿਹੜੇ ਫੂਕਾਂ ਮਰਵਾਉਂਦੇ ਨੇ, ਲਾਓ ਉੱਥੇ। ਇਹ ਇਸ ਤਰ੍ਹਾਂ ਕਿਸ ਤਰ੍ਹਾਂ ਤੁਸੀਂ ਕਿਸੇ ਦੇ ਖਿਲਾਫ ਵੀ ਕੋਈ ਐਲੀਗੇਸ਼ਨ ਲਾ ਦੋਗੇ ਤਾਂ ਦੋਸ਼ੀ ਸਾਬਤ ਹੋ ਜਾਊਗਾ ਉਹ। ਮੈਂ ਕਹਿੰਦਾ ਕਿ ਚਲੋ ਸਾਰਿਆਂ ਦੇ ਸਾਰਿਆਂ ਦੇ ਬਲੱਡ ਟੈਸਟ ਕਰਾਓ। ਇਹ ਇਹ ਹੁਣ ਪਰਸਨਲ ਲੈਵਲ ਤੇ ਉਤਰੇ, ਕਿਉਂਕਿ ਉਹਨਾਂ ਨੂੰ ਪਤਾ ਭਗਵੰਤ ਮਾਨ ਦੀਆਂ ਰੈਲੀਆਂ 'ਚ ਤੀਹ ਤੀਹ ਚਾਲੀ ਚਾਲੀ ਹਜ਼ਾਰ ਬੰਦੇ ਇਕੱਠੇ ਹੁੰਦੇ ਨੇ। ਮੈਨੂੰ ਸੰਸਦ ਚੋਂ ਕੱਢ ਦਿਓ, ਮੈਨੂੰ ਮੁਲਕ ਚੋਂ ਕੱਢ ਦਿਓ, ਪਰ ਲੋਕਾਂ ਦੇ ਦਿਲਾਂ ਚੋਂ ਨਹੀਂ ਕੱਢ ਸਕਦੇ।
ਭਗਵੰਤ ਮਾਨ ਨੂੰ ਟਿਕਟ ਕਦੋਂ ਮਿਲ ਰਹੀ ਹੈ? ਤੁਸੀਂ ਕਿੱਥੋਂ ਚੋਣ ਲੜ?
ਪਾਰਟੀ ਪਾਰਟੀ ਜਿੱਥੋਂ ਕਹੂਗੀ, ਜਿੱਥੋਂ ਕਹੂਗੀ ਪਾਰਟੀ, ਮੈਂ ਉੱਥੋਂ ਲੜੂੰਗਾ।
ਫੂਲਕਾ ਸਾਹਿਬ ਨੂੰ ਮਿਲ ਗਈ, ਤੁਹਾਨੂੰ ਕਦੋਂ ਮਿਲੂਗੀ? ਮੈਂ ਤਾਂ ਹੀ
ਉਹ ਕੋਈ ਗੱਲ ਨਹੀਂ, ਮਿਲ ਜੂਗੀ, ਵਰੀ ਨਾ ਕਰੋ।
ਇਹ ਸਨ ਭਗਵੰਤ ਮਾਨ, ਜਿਨ੍ਹਾਂ ਦਾ ਕਹਿਣਾ ਕਿ ਉਹਨਾਂ ਨੇ ਸਾਰੇ ਵਰਗਾਂ ਨੂੰ ਇਸ ਲਿਸਟ 'ਚ ਰਿਪਰੈਜ਼ੈਂਟੇਸ਼ਨ ਦਿੱਤੀ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।